ਦਿਹਾਤੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਜਦੋਂ ਛੇ ਕਿਲੋ ਹੀਰੋਇਨ ਸਮੇਤ ਇੱਕ ਨੌਜਵਾਨ ਨੂੰ ਥਾਣਾ ਘਰਿੰਡਾ ਦੇ ਨਜ਼ਦੀਕ ਕਾਬੂ ਕੀਤਾ। ਦੱਸਦੀ ਹੈ ਕਿ ਇਹ ਨੌਜਵਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਅ, ਪਿੰਡ ਵੱਲ ਆ ਰਿਹਾ ਸੀ, ਤਾਂ ਰਸਤੇ 'ਚ ਨਾਕਾ ਲਗਾ ਕੇ ਇਸ ਨੂੰ ਜਦੋਂ ਰੋਕਿਆ ਗਿਆ, ਤਲਾਸ਼ੀ ਲਿੱਤੀ ਗਈ ਤਾਂ ਛੇ ਕਿਲੋ ਹੀਰੋਇਨ ਜਿਹੜੀ ਹੈ ਇਸ ਦੇ ਕੋਲੋਂ ਬਰਾਮਦ ਹੋਈ। ਦੱਸਿਆ ਜਾ ਰਿਹਾ ਹੈ ਕਿ ਅ, ਸਰਹੱਦ ਪਾਰ ਪਾਕਿਸਤਾਨ ਤੋਂ ਇਹ ਜਿਹੜੀ ਖੇਪ ਮੰਗਵਾਉਂਦਾ ਸੀ। ਤਾਂ ਪੁਲਿਸ ਵੱਲੋਂ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਇਹ ਖੇਪ ਇਸਨੇ ਕਿਸ ਨੂੰ ਡਿਲੀਵਰ ਕਰਨੀ ਸੀ, ਤਾਂ ਇਸ ਦੇ ਉੱਤੇ ਕਿੰਨੇ ਹੋਰ ਪਰਚੇ ਨੇ, ਇਹ ਸਭ ਦੀ ਜਾਂਚ ਪੁਲਿਸ ਕਰ ਰਹੀ ਹੈ।
ਹਾਂਜੀ, ਠੀਕ ਹੈ ਸਰ। ਜੀ ਸਰ, ਕੀ ਸਾਰਾ ਮਾਮਲਾ ਜੀ ਕਬਜ਼ੇ
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਿਛਲੇ ਚਾਰ ਮਹੀਨੇ ਤੋਂ ਵੱਧ ਸਮੇਂ ਤੋਂ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਤਹਿਤ ਸਾਡੇ ਮਾਨਯੋਗ ਡੀ I ਜੀ ਸਰ ਸਰਦਾਰ ਨਾਨਕ ਸਿੰਘ ਜੀ, ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ, ਉਹਨਾਂ ਦੇ ਸਖਤ ਹਦਾਇਤਾਂ 'ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀ, ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸ ਪੀ ਡੀ ਸਾਹਿਬ ਨੇ ਸ਼੍ਰੀ ਅਦਿੱਤਿਆ ਜੀ, ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸ ਐਚ ਓ ਘਰਿੰਡਾ ਦੀ ਸਾਡੀ ਟੀਮ ਜਿਹੜੀ ਹੈ, ਐਸ I Rajveer Singh ਹੈ ਇੰਚਾਰਜ ਕਾਨਗੜ੍ਹ, ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਅਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ, ਅਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ, ਅਤੇ ਇਸ ਨੂੰ ਚੈੱਕ ਕਰਨ 'ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਇਹਦੇ ਕੋਲੋਂ, ਮੋਟਰਸਾਈਕਲ ਸਵਾਰ ਸੀਗਾ, ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ ਛੇ ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਇਸ ਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਇਹ ਖੇਪ ਇਹਦੇ ਕੋਲ ਛੇ ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ 'ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ, ਉੱਥੋਂ ਇਹ ਖੇਪ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ। ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਦੋ ਸੌ ਪਚਾਨਵੇਂ ਜੁਰਮ ਇੱਕੀ ਸੀ ਇਕਾਹਠ ਪਚਾਸੀ N D P S act ਦਾ ਥਾਣਾ ਘਰਿੰਡਾ ਸਾਡਾ ਜਿਹੜਾ ਸਬ ਡਿਵੀਜ਼ਨ ਦਾ ਉਹਦੇ 'ਚ ਦਰਜ ਕੀਤਾ। ਬਾਕੀ ਇਹਦੀ ਜਿਹੜੀ ਅੱਗੇ ਤਫਤੀਸ਼ ਜਿਹੜੀ ਜਾਰੀ ਹੈ ਕਿ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ, ਉਹ ਅਸੀਂ ਤਹਿਕੀਕਾਤ ਕਰ ਰਹੇ ਹਾਂ ਸਰ।
ਕਿੰਨੀ ਉਮਰ ਕਿੰਨੀ ਹੈ ਸਰ ਇਹਦੀ?
ਇਹਦੀ ਤੇਈ ਚੌਵੀ ਸਾਲ ਉਮਰ ਹੈ।
ਇਹ ਇਹ ਜਿੰਨੀ ਇਹਦੀ ਛੋਟੀ ਉਮਰ ਆ ਜਾਂ ਜਿੱਦਾਂ ਦਾ ਇਹਦਾ ਸਿਸਟਮ ਆ, ਇਹ ਲੱਗਦਾ ਕਿ ਇਕੱਲਾ ਸੀ ਕਿ ਨਾਲ ਸਾਥੀ ਵੀ ਹੋਣਗੇ ਇਹਦੇ?
ਇਹ ਕੋਸ਼ਿਸ਼ ਕਰ ਰਹੇ ਹਾਂ ਨਾ, ਸਮਾਂ ਥੋੜ੍ਹਾ ਸੀਗਾ, ਕੱਲ੍ਹ ਲੇਟ ਆਵਰ ਦਾ ਪਰਚਾ, ਬਾਕੀ ਇਹਦੀ ਛਾਣਬੀਨ ਅੱਜ ਰਿਮਾਂਡ ਲੈ ਕੇ ਹੋਰ ਗੱਲ ਕਰਾਂਗੇ ਵੀ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਹੈ ਅਤੇ ਇਹਨੇ ਸਪਲਾਈ ਕਿਹਨੂੰ ਕਰਨੀ ਸੀ।
ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੈ ਕਿ ਪੁੱਛਗਿੱਛ ਹੋਰ ਵੀ ਇਹਦੇ ਲਿੰਕ ਹੋਣ ਜਾਂ ਹੋਰ ਕੋਈ ਖੇਪ ਇਹਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਕੋਈ ਕੋਈ ਹੋ ਸਕਦੀ?
ਅੱਗੋਂ ਹੋ ਸਕਦੀ ਹੈ ਇਹਦੇ ਬਾਰੇ ਹੁਣ ਬਸ ਪੇਸ਼ ਕਰਨ ਚੱਲੇ ਹਾਂ, ਇਹਦਾ ਜੱਜ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹਦੀ ਛਾਣਬੀਣ ਦੁਬਾਰਾ ਸਟਾਰਟ ਕਰਾਂਗੇ ਸਰ।
ਇਹਦੇ ਨਾਲ ਰੇਡ ਕੀਤੀ ਗਈ
ਸਰ, ਪਹਿਲਾਂ ਪਹਿਲਾਂ ਵੀ ਕੋਈ ਮ- ਮਾਮਲੇ ਦੇ?
ਨਹੀਂ, ਪਹਿਲਾਂ ਇੱਥੇ ਮਾਮਲਾ ਖੁਦ 'ਤੇ ਦਰਜ ਨਹੀਂ ਗਾ, ਸਬੰਧ ਇਹਦੇ ਜਿਹੜਾ ਫੋਨ ਚੈੱਕ ਕਰਨ 'ਤੇ ਪਤਾ ਲੱਗਾ ਕਿ ਹੈਗੇ।
ਸਰ, ਕੋਈ ਪਤਾ ਲੱਗਾ ਪਾਕਿਸਤਾਨ 'ਚ ਕਿਸ ਤਸਕਰ ਦੇ ਨਾਲ ਸੰਪਰਕ 'ਚ ਸੀ, ਕੋਈ ਨਾਮ ਸਾਹਮਣੇ ਆਇਆ?
ਉਹ ਐਸ ਪਤਾ ਲੱਗ ਗਿਆ, ਫੋਨ 'ਚ ਨੰਬਰ ਵੀ ਹੈਗੇ ਆ, ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ, ਬਾਅਦ 'ਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਊ।
ਇਹਨੂੰ ਨਾਲ ਲੈ ਕੇ ਵੀ ਰੇਡ ਕੀਤੀ ਕੋਈ ਇਹਦੇ ਟਿਕਾਣੇ ਤੇ, ਜਿਹੜੇ ਨਾਰਲੀ ਦਾ ਰਹਿਣ ਵਾਲਾ, ਨਾਰਲੀ ਕੀਤੀ
ਸਰ, ਇਹ ਕਿੰਨੇ
ਹਾਂਜੀ, ਨਾਰਲੀ ਥਾਣਾ ਖਾਲੜਾ।
ਉੱਥੇ ਕੀਤੀ ਰੇਡ ਜਾਂ ਮਤਲਬ ਕਿਤੇ ਹੋਰ?
ਆ ਨਹੀਂ, ਉੱਥੇ ਕੀਤੀ ਸੀ, ਉੱਥੋਂ ਨਹੀਂ ਅਜੇ ਕੁਛ ਹੋਰ ਮਿਲਿਆ, ਫਿਲਹਾਲ ਇਹ ਖੇਪ ਮਿਲੀ ਆ, ਬਾਕੀ ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਹੋਰ।
ਸਰ, ਇਹ ਕਦੋਂ ਤੋਂ ਐਕਟਿਵ ਸੀ ਇਸ ਕੰਮ?
ਸਰ ਕਿੰਨੀ ਛੋਟੀ ਉਮਰ ਨਾਲ
ਇਹ ਇੱਕ ਸਾਲ ਤੋਂ, ਇੱਕ
ਤੀਹ ਕੁ ਸਾਲ ਦਾ।
ਤੇ ਹੁਣ ਤੱਕ ਕਿੰਨੀਆਂ ਖੇਪਾਂ ਕਰ ਚੁੱਕੇ ਹੈ?
ਸਾਲ ਤੋਂ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ, ਲੇਕਿਨ ਸਾਲ ਤੋਂ ਐਕਟਿਵ ਹੈ, ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਹਿਸਾਬ।
ਕੰਮ ਕੀ ਕਰਦਾ ਸਰ ਇਹ?
ਇਹ ਫ੍ਰੀ ਹੈ, ਪਲੱਸ ਟੂ ਤੋਂ ਬਾਅਦ ਪਲੱਸ ਟੂ।
ਈਜ਼ੀ ਮਨੀ ਨੂੰ ਲੈ ਕੇ ਸਾਰਾ ਕੁਝ ਕਰ ਰਿਹਾ ਜੀ।
Earning money, short earning money.